ਸਮਾਂ ਉਹਨਾ तकरीबन ਦੁਪਹਿਰਾਂ ਜਾਂਦਾ ਸਮਾਂ ਸੀ ਦੁਪਹਿਰ ਦਾ ਬਾਅਦ 10 11 ਵਜੇ ਦਾ ਸਮਾਂ ਸੀ ਤੇ ਸਕੂਲ ਟਾਈਮ ਹਰ ਕ੍ਰਿਸ਼ਨ ਦੇ ਬੱਚੇ ਦੋ ਲੜਕੀ ਤੇ ਲੜਕਾ ਇੱਕ ਇੱਕ ਕਲਾਸ ਦੇ ਬੱਚੇ ਸੀ ਦੋਨੋਂ ਇੱਥੇ ਆਏ ਆ ਚਲੋ ਸਾਡੇ ਬੱਚਿਆਂ ਨੇ ਜਾਂ ਮੈਨੂੰ ਕਿਤੇ ਨਾ ਕਿਤੇ ਪਤਾ ਲੱਗਾ ਵੀ ਉੱਥੇ ਉੱਥੇ ਗਲਤ ਕੰਮ ਹੋ ਰਿਹਾ ਬੱਚੇ ਦੇ ਅੰਦਰ ਵੜਿਆ ਜਾਂ ਆਣ ਕੇ ਇੱਥੇ ਪਰਚੇ ਹੋਏ ਹਨ ਜਾਇਜ਼ ਧੰਦੇ ਚੱਲਦੇ ਸੀ ਅੱਜ ਫਿਰ ਵੀ ਅਸੀਂ بار بار ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ 15 20 ਦਿਨ ਪਹਿਲਾਂ ਇਥੇ ਨਵਾਲਕ ਲੜਕੀਆਂ ਸਕੂਲ ਦੀਆਂ ਨੂੰ ਪੁਲਸ ਦੇ ਹਵਾਲੇ ਕੀਤਾ ਸੀ ਵੀ ਇੱਥੇ ਇਹਨੂੰ ਬੰਦ ਕੀਤਾ ਜਾਵੇ ਪਰ ਪੁਲਸ ਦੇ ਜੂਂ ਤੇ ਨਹੀਂ ਸੜਕੀ ਉਹਨਾਂ ਨੇ ਹੀ ਬੰਦ ਕੀਤਾ ਅੱਜ ਕੀ ਹੋਇਆ ਫੇਰ ਇੱਥੇ ਹੁਣ ਹੈਰੋਇਨ ਵੇਕਣੀ ਸ਼ੁਰੂ ਹੋ ਗਈ ਲਗਾਤਾਰ ਹੈਰੋਇਨ ਵੇਕਣੀ ਸ਼ੁਰੂ ਹੋ ਗਈ ਅੱਜ ਦੋ ਲੜਕੀਆਂ ਜਿਹੜੀਆਂ ਅਸੀਂ ਰਕਸ਼ੇ ਦੇ ਉੱਤੇ ਆ ਰਹੀਆਂ ਸੀ ਛੋਟੀਆਂ ਮਾਲਕ ਫੇਰ ਅੰਦਰ ਜਾ ਰਹੀਆਂ ਮੈਂ ਮੇਰਾ ਗਵਾਂਡੀ ਫੌਜੀ ਸਾਹਿਬ ਅਹੀਂ ਦੋਵਾਂ ਨੇ ਕਿਹਾ ਵੀ ਆਏ ਕੀ ਹੋ ਰਿਹਾ ਤੁਸੀਂ ਕਿਉਂ ਇੱਥੇ ਇਹ ਕਰ ਰਹੇ ਹੋ ਸਮੈਕ ਉਹ ਕਹਿੰਦੇ ਅਹੀਂ ਤੇ ਹਰਜੀਤ ਕੋ ਲਿਆ ਅਹੀਂ ਤੇ ਸ਼ਰਿਆਮ ਕਰਾਇਆ ਦਿੰਨੇ ਆ ਉਹਨੂੰ 30000 ਰੁਪਏ ਮਹੀਨਾ ਮਿੱਥਿਆ ਅਹੀਂ ਤੇ ਉਹਨੂੰ ਸ਼ਰਿਆਮ ਹੀ ਅਹੀਂ ਹੀਰੋਇਨ ਵੇਚਣੀ ਹੈ ਉਹ ਯਾਦ ਦਵਾਈ ਲੈ ਲੈ ਦਵਾਈ ਜਲਦੀ ਕਰੋ ਆਪਣਾ ਡਾਕਟਰ ਕੋਲ ਜਾਓ ਹਾਂ ਮੈਂ ਜਾਂਦਾ ਡਾਕਟਰ ਕੋਲ 아, 그래도 그래도, 아, 그래도 그래도, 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 그래도 ਮੇਰਾ ਨਾਮ ਸ਼ਿਵਦੀਪ ਸਿੰਘ ਚਾਲਾ ਵਾਰਡ ਨੰਬਰ 8 ਤੋਂ ਮੈਂ ਇਹ ਮੈਸੇਜ ਕਾਉਂਸਲਰ ਆ ਵਾਰਡ ਨੰਬਰ 8 ਤੋਂ ਸਾਡਾ ਅੱਜ ਇਹ ਤੁਹਾਨੂੰ ਪਹਿਲਾਂ ਵੀ ਪਤਾ ਮੀਡੀਅਮ ਸਾਰਾ ਹੋਣਾ ਆ ਵੀ ਜਿੱਥੇ ਹਰਜੀਤ ਮੋਟਰਾਂ ਵਾਲੇ ਦੀ ਆ ਇੱਥੇ ਗਦਾਮ ਆ ਜੋ ਪਹਿਲਾਂ ਵੀ ਦੋ ਵਾਰੀ ਜਾਂ ਆਣ ਕੇ ਇੱਥੇ ਪਰਚੇ ਹੋਏ ਹਨ ਜਾਇਜ਼ ਧੰਦੇ ਚੱਲਦੇ ਸੀ ਅੱਜ ਫਿਰ ਵੀ ਅਸੀਂ ਬਾਰ-ਬਾਰ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ 15-20 ਦਿਨ ਪਹਿਲਾਂ ਇਤਨ ਮਾਲਕ ਲੜਕੀਆਂ ਸਕੂਲ ਦੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਵੀ ਇੱਥੇ ਇਹਨੂੰ ਬੰਦ ਕੀਤਾ ਜਾਵੇ ਪਰ ਪੁਲਿਸ ਦੇ ਜੂਂ ਤੇ ਨਹੀਂ ਸੜਕੀ ਉਹਨਾ ਨਹੀਂ ਬੰਦ ਕੀਤਾ ਅੱਜ ਕੀ ਹੋਇਆ ਫੇਰ ਇੱਥੇ ਹੁਣ ਹੈਰੋਇਨ ਵੇਕਣੀ ਸ਼ੁਰੂ ਹੋ ਗਈ ਲਗਾਤਾਰ ਹੈਰੋਇਨ ਵੇਕਣੀ ਸ਼ੁਰੂ ਹੋ ਗਈ ਅੱਜ ਦੋ ਲੜਕੀਆਂ ਜਿਹੜੀਆਂ ਅਸੀਂ ਰਖਸ਼ੇ ਦੇ ਉੱਤੇ ਆ ਰਹੀਆਂ ਸੀ ਛੋਟੀਆਂ ਮਾਲਕ ਫੇਰ ਅੰਦਰ ਜਾ ਰਹੀਆਂ ਮੈਂ ਮੇਰਾ ਗਵਾਂਡੀ ਫੌਜੀ ਸਾਹਿਬ ਅਸੀਂ ਦੋਵਾਂ ਨੇ ਕਿਹਾ ਵੀ ਆਏ ਕੀ ਹੋ ਰਿਹਾ ਤੁਸੀਂ ਕਿਉਂ ਇੱਥੇ ਇਹ ਕਰ ਰਹੇ ਹੋ ਸਮੈਕ ਉਹ ਕਹਿੰਦੇ ਅਸੀਂ ਤੇ ਹਰਜੀਤ ਕੋ ਲਿਆ ਅਸੀਂ ਤੇ ਸ਼ਰਿਆਮ ਕਰਾਇਆ ਦਿੰਨੇ ਉਹਨੂੰ 30000 ਰੁਪਏ ਮਹੀਨਾ ਮਿਥਿਆ ਅਸੀਂ ਤੇ ਉਹਨੂੰ ਸ਼ਰਿਆਮ ਹੀ ਅਸੀਂ ਹੈਰੋਇਨ ਵੇਚਣੀ ਹੈ ਅਸੀਂ ਕਿ ਆ ਵੀ ਨਹੀਂ ਅਹੀਂ ਆਪਣੇ ਮਹੱਲੇ ਚ ਵਿੱਚ ਨਹੀਂ ਅਸੀਂ ਕੌਂਸਲ ਆ ਲੋਕਾਂ ਚੁਣੇ ਨਾ ਮੈਂਦੇ ਆ ਇੱਥੇ ਨੰਬਰ 6 7 8 9 ਚਾਰ ਵਾਡਾਂ ਦੀ ਇਹ ਵਾੜਿਆ ਪਹਿਲਾਂ ਤੁਹਾਨੂੰ ਮੈਂ ਦੱਸਦਾ ਚਾਰ ਵਾਡਾਂ ਦਾ ਇਹ ਮੱਲਾ ਆ ਫਿਰ ਕੀ ਹੋਇਆ ਉੱਥੋਂ ਨਿਕਲੇ ਸਾਡੇ ਨਾਲ ਹੱਥੋਂ ਪਾਈ ਹੋਇਆ ਇੱਕ ਗ੍ਰੀਨ ਸ਼ੇਪ ਮੈਨ ਨੇ ਉਹਨੂੰ ਜਾਂਦਾ ਕੌਣ ਸੀ ਪੰਡਤ ਜਿਹਾ ਲੱਗਦਾ ਸੀ ਉਹਨੇ ਸਾਡੇ ਨਾਲ ਹੱਥੋਂ ਪਾਈ ਕੀਤੀ ਉਹਨੇ ਸਪਰੇ ਇਦਾਂ ਦੀ ਮਾਰੀ ਸਾਡੇ ਮੇਰੇ ਤੇ ਫੌਜੀ ਸਾਹਿਬ ਦੀ ਅੱਖਾਂ ਦੇ ਸਾਨੂੰ ਕੁਝ ਸਮਝ ਨਹੀਂ ਆਈ ਅਸੀਂ ਜਮੀਂ ਤੇ ਡਿਗ ਪਏ ਉਹ ਜੋ ਮਾਰਨੇ ਬਾਕੀ ਜਿਹੜਾ ਸਾਨੂੰ ਮਾਰਨਾ ਸ਼ੁਰੂ ਕਰਤਾ ਫਿਰ ਇਹ ਵੀ ਮਹੱਲੇ ਵਾਲੇ ਮੁੰਡੇ ਤਗੜੇ ਹੋ ਗਏ ਪਾਏ ਉਹਨਾਂ ਨੂੰ ਭਜਾਇਆ ਵੀ ਇੱਕ ਮੇਰੇ ਦੇ ਫੌਜੀ ਸਾਹਿਬ ਦੇ ਬੰਦੇ ਹੱਥ ਜਿਹਦੇ ਅਸੀਂ ਤੋਂ ਹੱਥ ਫੜਿਆ ਉਹਨੂੰ ਅਸੀਂ ਛੱਡਿਆ ਨਹੀਂ ਸੀ ਸਾਡੀਆਂ ਜੋ ਵੀ ਅੱਖਾਂ ਤੇ ਜਲਣ ਹੋਈ ਸਾਨੂੰ ਅਸੀਂ ਪ੍ਰਵਾਹ ਕੀ ਪਾਲਗਾ ਕਿ ਕਿਹੜੀ ਵਸਤੂ ਜਿਹੜੀ ਸਪਰੇਅ ਕੀਤੀ ਪੰਜਾਬ ਦਾ ਹੋਰ ਕੋਈ ਵਸਤੂ ਨਹੀਂ ਉਹ ਇਤਾਂ ਦੀ ਵੀ ਜਲਣ ਜਿਹਦਾ ਲਾਲ ਮਿਰਚਾਂ ਨੇ ਅੱਖਾਂ 'ਚ ਕੋਈ ਪਾ ਦਿੰਦਾ ਉਹ ਇਦਾਂ ਦਾ ਸੀ ਫਿਰ ਅਸੀਂ ਉਹਨੂੰ ਫੜ ਕੇ ਅਸੀਂ ਨਹੀਂ ਉਹਨੂੰ ਛੱਡਿਆ ਫਿਰ ਇਸ ਤੋਂ ਇਲਾਵਾ ਕੋਈ ਤੰਦਾ ਕਰਦੇ ਇੱਥੇ ਵੀ ਇੱਥੇ ਨਜਾਇਜ਼ ਤੰਦਾ ਚੱਲਦਾ ਇਹ ਰਾਜਕ ਸਮਕਲੀ ਵੀ ਆ ਇੱਥੇ ਲੇੜੀ ਚੌਂਟੀਆਂ ਆ ਇੱਥੇ ਸਾਰਾ ਕੁਝ ਚੱਲਦਾ ਤੁਹਾਨੂੰ ਵੀ ਮੀਡੀਆ ਨੂੰ ਪਹਿਲਾਂ ਵੀ ਪਤਾ ਆ ਇੱਥੇ ਕਹਿਣ ਦੀ ਲੋੜ ਨਹੀਂ ਹੈਗੀ ਤੁਹਾਨੂੰ ਪਤਾ ਇਹ ਸਾਰਿਆਂ ਨੂੰ ਜੋਕੇਸ਼ੀ ਤੇ ਚੱਲਦਾ ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਜੇ ਇਹ ਦੁਕਾਨ ਨੂੰ ਸੀਲ ਨਾ ਕੀਤਾ ਤੇ ਆਚਾਰ ਵਾੜਾਂ ਇੱਥੇ ਧਰਨਾ ਠਾਣੇ ਦੇ ਅੱਗੇ ਦੇਣਗੀਆਂ ਸੋ ਸਾਨੂੰ ਮਾਨ ਹੈ ਸਾਡਾ ਪਹਿਲਾਂ ਵੀ 2-3 ਵਾਰ ਇੱਥੇ ਘਟਨਾਵਾਂ ਇਦਾਂ ਹੋ ਉਸਦੀਆਂ ਕੀ ਲੱਗਦਾ ਪੁਲਿਸ ਪ੍ਰਸ਼ਾਸਨ ਕਿਉਂ ਕਾਰਵਾਈ ਨਹੀਂ ਕਰਦਾ ਪੁਲਿਸ ਵਾਲੇ ਲਾਰੇ ਆਪ ਆਉਂਦੇ ਇੱਥੇ ਅੰਦਰ ਦੇਖਣ ਪੁਲਿਸ ਵਾਲੇ ਵੀ ਆਉਂਦੇ ਪੁਲਿਸ ਵਾਲੇ ਆਉਂਦੇ ਇੱਥੇ ਆਉਂਦੇ ਪਹਿਲਾਂ ਬਰਾਮਦ ਕੀਤੀ ਪੁਲਿਸ ਵਾਲਿਆਂ ਨੂੰ ਬਨਹੀਂ ਪਤਾ ਇੱਥੇ ਸਾਨੂੰ ਪਤਾ ਆ ਪਾਸਾ ਨੂੰ ਮਾਨ ਸਾਡੇ ਮੰਤਰੀ ਮਾਨ ਜੋ ਕੁਲਦੀਪ ਸਿੰਘ ਢਾਲੀਵਾਲ ਸਾਹਿਬ ਦੇ ਵੀ ਅੱਜ ਤੋਂ ਬਾਅਦ ਇਸਨੂੰ ਨੱਥ ਪਾਉਣਗੇ ਜੇ ਨਾ ਪਈ ਕਿੰਨਾ ਟਾਈਮ ਬਟਾ ਟੈਗ ਹੋਇਨੂੰ ਟੈਗ ਹੋਇਨੂੰ ਸਾਨੂੰ ਪੌਣਾ ਘੰਟਾ ਹੋ ਗਿਆ ਜੀ ਉਹ ਸਹੀ ਅਲਸੋ ਆਈ ਵੀ ਤੋਂ 25 ਮਿੰਟ ਤੇ ਬਾਅਦ ਉਹ ਵੀ ਟੀਐਸਪੀ ਅਜਨਾਲ ਨੂੰ ਫੋਨ ਕਰਤਾ ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਭੇਜਿਆ ਬਸ ਉਦੋਂ ਤੱਕ ਸਾਡਾ ਸਾਰਾ ਮੱਲਾ ਮਤਲਬ ਸਾਡਾ ਸਹਿਯੋਗ ਕੀਤਾ ਗਿਆ ਇੱਥੋਂ ਦੋ ਕੁੜੀਆਂ ਇੱਕ ਮੁੰਡੇ ਅਰੈਸਟ ਕੀਤਾ ਗਿਆ ਆ ਬਰਫਗੇ ਤੁਹਾਨੂੰ ਦੱਸ ਨਹੀਂ ਸਕਦੇ ਜੋ ਸਾਡੇ ਆ ਸਰੀਰ ਦੇ ਹਾਲਾਤ ਹੋ ਰਹੇ ਆ ਤੁਹਾਨੂੰ ਦੱਸ ਨਹੀਂ ਸਕਦੇ ਵੀ ਸਾਨੂੰ ਸਾਡੇ ਹਾਲਾਤ ਆਪ ਸਮਾਂ ਹੋਣਾ ਤਕਰੀਬਨ ਦੁਪਹਿਰਾਂ ਜਾਂਦਾ ਸਮਾਂ ਸੀ ਦੁਪਹਿਰ ਦਾ ਬਾਅਦ ਜਾਂ 10 11 ਵਜੇ ਦਾ ਸਮਾਂ ਸੀ ਤੇ ਸਕੂਲ ਟਾਈਮ ਹਰਕ੍ਰਿਸ਼ਨ ਦੇ ਬੱਚੇ ਦੋ ਇੱਕ ਲੜਕੀ ਤੇ ਲੜਕਾ ਇੱਕੇ ਕਲਾਸ ਦੇ ਬੱਚੇ ਸੀ ਦੋਨੋਂ ਇੱਥੇ ਆਏ ਆ ਚਲੋ ਸਾਡੇ ਬੱਚਿਆਂ ਨੇ ਜਾਂ ਮੈਨੂੰ ਕਿਤੇ ਨਾ ਕਿਤੇ ਪਤਾ ਲੱਗਾ ਵੀ ਉੱਥੇ ਉੱਥੇ ਗਲਤ ਕੰਮ ਹੋ ਰਿਹਾ ਬੱਚੇ ਉਹਦੇ ਅੰਦਰ ਬੜੇ ਆ ਮੈਂ ਛੇਦੀ ਛੇਦੀ ਉਸੇ ਤਰ੍ਹਾਂ ਹੀ ਮੈਂ ਛੇਦੀ ਰੋਟੀ ਛੱਡ ਕੇ ਮੈਂ ਭੱਜਾਂ ਗੱਡੀ ਲੈ ਕੇ ਇੱਥੇ ਆਇਆ ਇਹਨਾਂ ਨੂੰ ਆਪਣੇ ਮੇਰੇ ਜਿਹੜੇ ਐਮਸੀ ਸਾਹਿਬ ਨੇ ਇਹਨਾਂ ਨੂੰ ਮੈਂ ਕਾਲ ਕੀਤੀ ਕਿ ਜਲਦੀ ਆਓ ਮੇਰੇ ਕੋਲ ਜਲਦੀ ਪਹੁੰਚੋ ਤੇ ਇਹ ਵੀ ਬਾਜ਼ਾਰ ਜਾਣ ਮੇਰੇ ਸਾਹਮਣੇ ਨਿਕਲੇ ਆ ਉਸੇ ਵੇਲੇ ਮੇਰੇ ਕੋਲ ਆ ਗਿਆ ਅਸੀਂ ਇੱਥੇ ਸਾਹਮਣੇ ਇਸ ਜਿਹਦੇ ਸਾਹਮਣੇ ਮੈਂ ਗੱਡੀ ਖਿਲਾ ਕੇ ਡੰ ਅਸੀਂ ਕਿ ਇਹਨੂੰ ਨਿਕਲ ਦਿੱਤਾ ਅਸੀਂ ਇੱਕ ਜੋੜੀ ਦਾ ਪਤਾ ਲੱਗਾ ਸੀ ਵੀ ਲੜਕੀ ਤੇ ਲੜਕਾ ਅੰਦਰ ਵੜਿਆ ਗਿਆ ਮੈਂ ਗਿਆ ਅੰਦਰ ਇਹਨਾਂ ਨੂੰ ਮੈਂ ਕੈਮਰਾ ਫੜਾਇਆ ਆਪਣਾ ਫੋਨ ਕਿ ਤੁਸੀਂ ਮੇਰੀ ਵੀਡੀਓ ਬਣਾਓ ਮੈਂ ਅੰਦਰ ਚੱਲਿਆ ਅੰਦਰ ਜਾ ਕੇ ਉਹ ਸਾਹਮਣੇ ਕਮਰਾ ਇੱਕ ਉੱਥੇ ਜਾ ਕੇ ਚੈੱਕ ਕੀਤਾ ਅੰਦਰਵਾਜਾਂ ਉਹਨੇ ਕੁੰਡੀ ਲੱਗੀ ਠੀਕ ਹੈ ਜੀ ਮੈਂ ਬਾਹਰੋਂ ਕੁੰਡੀ ਲਾ ਕੇ ਆ ਗਿਆ ਉਸ ਤੋਂ ਉਪਰੰਤ ਮੈਂ ਉੱਪਰ ਗਿਆ ਵੀਡੀਓ ਨਾਲ ਮੇਰੀ ਬਣਦੀ ਗਈ ਮੈਂ ਉੱਪਰ ਗਿਆ ਲੜਕੀ ਨੂੰ ਪੁੱਛਿਆ ਜਾ ਕੇ ਲੜਕੀਆਂ ਦੀ ਮੈਂ ਉਹਨੂੰ ਪੁੱਛਿਆ ਵੀ ਕੋਈ ਕੁੜੀ ਮੁੰਡਾ ਇੱਥੇ ਆਇਆ ਆਂਦੀ ਹਾਂ ਆਇਆ ਇਸ ਕਮਰੇ 'ਚ ਮੈਂ ਉੱਥੇ ਬਿਲਕੁਲ ਉਸ ਟਾਂ ਦੇ ਇਹਨਾਂ 당 ਰਹਿ ਗਿਆ ਇੱਕ ਥੱਲੇ ਆ ਤੇ ਇੱਕ ਉੱਤੇ ਜੇ ਤੋ ਅਸੀਂ ਉਹ ਬੱਚਾ ਕਿੰਨੀ ਕੁ ਉਮਰ ਦਾ ਹੋਏਗਾ ਸਮਥਿੰਗ ਮੇਰੇ ਕੋਲ ਲੱਗਦਾ ਵੀ 15 ਜਾਂ 16 ਸਾਲ ਦਾ ਲੜਕਾ ਸੀ ਤੇ 16 ਸਾਲ ਦੀ ਲੜਕੀ ਸੀ ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਚਲੋ 15-20 ਮਿੰਟ ਬਾਅਦ ਪੁਲਿਸ ਆਈ ਐ ਕੋਈ ਸੀਨੀਅਰ ਮੋਸਟ ਨਹੀਂ ਆਇਆ ਸੀਨੀਅਰ ਮੋਸਟ ਨਹੀਂ ਆਇਆ ਚਲੋ ਇੱਕ ਹੌਲਡਰ ਲੈਵਲ ਦੇ ਜਾਂ ਮੁੰਚੀ ਆਇਆ ਇਸ ਲੈਵਲ ਦੇ ਆਏ ਨਹੀਂ ਉਹਨਾਂ ਸਾਂ ਅਸੀਂ ਉਹਨਾਂ ਨੂੰ ਚਪੇੜ ਵੀ ਨਹੀਂ ਮਾਰੀ ਨਾ ਦੋਨਾਂ ਮੁੰਡੇ ਕੁੜੀਆਂ ਨੂੰ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ ਠੀਕ ਆ ਅਸੀਂ ਉਹਨਾਂ ਨੂੰ ਬਰਾਮਦ ਕਰਾਇਆ ਉਹਨਾਂ ਨੂੰ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਅਸੀਂ ਉਹਨਾਂ ਨੇ ਇੱਕ ਰਿਕਵੈਸਟ ਕੀਤੀ ਵੀ ਸਾਡਾ ਇਹ ਪਿੱਛੇ ਤੁਸੀਂ ਮੈਂ ਤੁਹਾਨੂੰ ਇੱਕ ਉਹਨੇ ਮੀਡੀਆ ਦੇ ਵੀਰਾਂ ਨੂੰ ਬੇਨਤੀ ਕਰਾਂਗਾ ਪਿੱਛੇ ਇੱਚਾ ਕਰੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦਾ ਸਾਡਾ ਗੇਟ ਸਾਡੀਆਂ ਧੀਆਂ ਭੈਣਾਂ ਦੇ ਰਾਤ ਨੂੰ ਇੱਥੋਂ ਜਾਣਾ ਹੁੰਦਾ ਸਵੇਰੇ ਸ਼ਾਮ ਸਾਡੇ ਪਰਿਵਾਰ ਜਾਂਦੇ ਨੇ ਗੁਰਦੁਆਰਾ ਸਾਹਿਬ ਹੁਣ ਕੀ ਮੰਨ ਕੀ ਮੰਨ ਹੁਣ ਕਟਣਾ ਜੀ ਹੁਣੀ ਮੈਂ ਤਾਂ ਰੋਟੀ ਖਾ ਰਿਆ ਮੈਨੂੰ ਚਾਹਨ ਕਿ ਇੱਥੋਂ ਮੈਨੂੰ ਫੋਨ ਗਿਆ ਕੀ ਸਾਡੇ ਐਮਸੀ ਸਾਹਿਬ ਦੇ ਅੱਖਾਂ 'ਚ ਸਪਰੇ ਪਾ ਦਿੱਤੀ ਆ ਸਿਰ ਤੇ ਛੱਟ ਲਾ ਦਿੱਤੀ ਆ ਮੈਂ ਛੇਸ਼ੇ ਦੀ ਆ ਇਹਨਾਂ ਦੀ ਬਹੁਤ ਬੁਰੀ ਹਾਲ ਸੀ ਅਸੀਂ ਪਾਣੀ ਪੂੜੀ ਮੰਗਾਇਆ ਇਹ ਕਟੋਕਰ 10 ਕੈਂਪਰ ਇਹਨਾਂ ਦੇ ਉੱਤੇ ਮੋਹ ਦੇ ਮਾਰਦੇ ਆ ਪਾਣੀ ਦੇ ਉੱਤੇ ਅਸੀਂ ਅੰਦਰ ਦੇਖਿਆ ਉਹ ਲੜਕਾ ਇੱਕ ਫੜਿਆ ਸੀ ਮੁੰਡਾ ਨੇ ਜਿਹੜਾ ਉਸ ਤੋਂ ਬਾਅਦ ਉਹਦੀ ਕੁੜੀਆਂ ਵੀ ਹੈਗੀਆਂ ਅਸੀਂ ਸਾਰਾ ਫੋਟ ਲਿਆ ਸਾਨੂੰ ਕੁੜੀਆਂ ਲੱਭੀਆਂ ਨਹੀਂ ਕੁੜੀਆਂ ਚੜ ਕੇ ਆਂਦੀ ਪਿੱਛੇ ਜਾ ਕੇ ਉੱਤੇ ਮਗਰ ਜਾ ਕੇ ਲੁਕੀਆਂ ਸੀ ਉੱਥੋਂ ਜਾ ਕੇ ਬਰਾਮਦ ਕਰਕੇ ਤੇ ਹੁਣ ਸਚੂ ਸਾਹਿਬ ਆਏ ਸੀ ਤੇ ਉਹਨਾਂ ਨੂੰ ਦੋ ਲੜਕੀਆਂ ਇੱਕ ਲੜਕਾ ਮੰਧਿਆੜੋ ਦੀ ਮੰਨ ਕਰਦੇ ਅਸੀਂ ਇਹ ਬੇਨਤੀ ਕਰਦੇ ਆ ਕਿ ਇਹ ਇਤੋਂ ਗੰਦ ਨਿਕਲਣਾ ਚਾਹੀਦਾ ਸਾਡੇ ਏਕੇਐਮਸੀ ਸਾਹਿਬ ਨੇ ਸਾਡੇ ਮਾਲ ਸਾਹਿਬ ਨੇ ਸਾਡੇ ਬਹੁਤ ਸਤਿਕਾਰਯੋਗ ਨੇ ਮੈਂ ਰਾਤੀ ਇਹਨਾਂ ਨੂੰ ਬੇਂਦੀ ਇਹਰ ਕਟਣਾ ਹੋਣੀ ਹੈ ਨਾ ਰਾਤੀ ਇਹ ਮਾਲਸਰ ਮੇਰੇ ਕੋਲ ਖਰੋਤੇ ਨੇ ਰਾਤੀ ਵੀ ਸ਼ਾਮਾਂ ਦਾ ਟਾਈਮ ਸੀ ਜਦੋਂ ਗੁਰਦਰਾ ਸਾਹਿਬ ਦਾ ਟਾਈਮ ਸੀ ਇੱਥੇ ਚਾਰ ਸਮੇਕੇ ਬੈਠੇ ਮੈਂ ਇਹਨਾਂ ਨੂੰ ਕਿਹਾ ਮੈਂ ਯਾਰ ਇਦਾਂ ਨਾ ਕਰੋ ਸਾਡੇ ਪਰਿਵਾਰਾਂ ਨੇ ਜਾਣਾ ਫਿਰ ਮੈਂ ਮਾਲਸ ਨੂੰ ਬੇਂਦੀ ਕੀਤੀ ਕਿ ਮਾਲਸ ਸਾਹਿਬ ਆਪਾਂ ਕੋਈ ਕਰੀਏ ਕੋ ਕਮੇਟੀ ਬਣਾਈਏ ਯਾਰ ਇਹਨਾਂ ਨੂੰ ਢੱਕੀ ਹੱਥ ਬਲਾ ਜੋੜੀਏ ਇਹਨਾਂ ਦੇ ਪਰਿਵਾਰਾਂ ਨੂੰ ਸਾਧ ਕੇ ਕਿ ਯਾਰ ਇਦਾਂ ਨਾ ਕਰੋ ਤੁਸੀਂ ਕੀ ਮੰਨਦੇ ਹੋ ਇੰਨੇ ਸਾਲ ਚਿਰ ਤੋਂ ਤੁਸੀਂ ਇਹ ਜਿਹੜੀ ਮੰਗ ਰੱਖਾ ਹੋਵੇ ਦੋ ਦਿਨਾਂ ਬਾਅਦ ਇਸ ਤਰੀਕੇ ਨਾਲ ਕਟਣਾ ਕਿ ਕੀ ਕਾਰਨ ਹੈ ਕਿਉਂ ਜਿਹੜਾ ਆ ਅਸੀਂ ਮਤਲਬ ਪਰੇਸ਼ਾਨ ਹੈ ਗੱਲ ਅਸੀਂ ਉਦੋਂ ਵੀ ਇਹ ਗੱਲ ਕੀਤੀ ਕਿ ਸ਼ਾਨ ਪ੍ਰਸ਼ਾਸਨ ਹਰਜੀਤ ਮੰਨ ਲਓ ਠੀਕ ਹੈ ਉਹਦਾ ਇੱਕ ਅਕਰ ਆ ਅਸੀਂ ਉਹਨੂੰ ਕਹਿੰਨੇ ਉਹ ਕਹਿੰਦਾ ਮੈਂ ਕਿਰਾਇਆ ਦੇ ਦਿੱਤਾ ਮੈਂ ਕਿਰਾਇਆ ਦਿੱਤਾ ਹੈ ਗਵਰਨਮੈਂਟ ਵੱਲੋਂ ਮਨਜ਼ੂਰ ਛਦਾ ਉਹ ਕਹਿੰਦਾ ਜੀ ਗਵਰਨਮੈਂਟ ਵੱਲੋਂ ਮਨਜ਼ੂਰ ਹੈ ਸਾਰਾ ਕੁਝ ਮੈਂ ਕਰ ਸਕਦਾ ਹਾਂ ਸਾਰਾ ਕੁਝ ਤੁਸੀਂ ਸਰਕਾਰਾਂ ਦੀ ਕਾਰਡ ਆ ਪ੍ਰਸ਼ਾਸਨ ਦੀ ਕਾਰਡ ਜੀ ਬ੍ਰਹਮਤ ਹੋਇਆ ਅੰਦਰ ਜੀ ਤੁਸੀਂ ਅੰਦਰੋਂ ਤੁਹਾਨੂੰ ਮੈਂ ਕੀ ਦੱਸਾਂ ਜੀ ਤੁਸੀਂ ਵੀਡੀਓ ਬਣਾ ਕੇ ਲੈ ਕੇ ਆਏ ਜੇ ਪਤਰਾ ਜੋਗ ਬਹੁਤ ਜ਼ਿਆਦਾ ਸਮਗਰੀ ਇਹ ਨਹੀਂ ਇੱਕ ਜਾਂ ਦੋ ਕੁਆਂਟੀਟੀ ਚ ਇੱਕ ਦੋ ਨਹੀਂ ਉੱਥੇ ਮਿਲੇਗਾ ਜੀ ਰੈਪ ਹੁੰਦਾ ਇੱਕ ਪੂਰਾ ਰੈਪ ਦਾ ਨਵਾਂ ਰੋਲ ਇੱਕ ਖਾਲੀ ਰੋਲ ਪਲੱਸ ਦਸਾਂ ਦਸਾਂ ਦੇ ਨੋਟ ਜਿਹੜੇ ਗੋਸੜੇ ਹੋਏ ਤੁਸੀਂ ਤੁਹਾਨੂੰ ਵੀਡੀਓ ਮਿਲ ਗਈ ਹੈਗਾ ਉਹ ਸੜੇ ਨੋਟ ਨੇ ਪਲੱਸ ਲਾਈਟਰ ਨੇ ਮੈਂ ਚਾਰ ਪੰਜ ਲਾਈਟਰ ਹੈਗੇ ਜਿਸ ਕੋ ਜਾਣਾ ਕੀ ਸਾਫ ਨਹੀਂ ਮਿਲਦਾ ਗਲਾਸ ਟੈਪ ਕੀ ਹੈਗਾ ਰੋਡਸ ਤੋਂ ਬਾਅਦ ਸਾਰਿਆਂ ਦੇ ਨਾਲ ਸਲਾਹ ਕਰਕੇ ਅਸੀਂ ਐਸਐਚਓ ਸਾਹ ਨੂੰ ਬੇਨਤੀ ਕੀਤੀ ਵੀ ਕਾਰਵਾਈ ਕਰੋ ਨਹੀਂ ਕਰਨਗੇ ਤੇ ਬਾਕੀ ਜਿੱਦਾਂ ਸਲਾਹ ਕਰਕੇ ਸਾਰੇ ਸਿਨੇਮੋਸ ਨਾਲ ਜੋ ਅਗਲੀ ਕਾਰਵਾਈ ਬਣੇ ਇਰੀਅਕ ਸ਼ੇਵਦੀਪ ਸਿੰਘ ਨਾਂ ਦੇ ਵਿਅਕਤੀ ਨੇ ਅਜਨਾਲਾ ਕਸਬੇ ਦੇ ਰਹਿਣ ਵਾਲੇ ਪਟੇਗੜ ਚੂੜੀਆਂ ਰੋਡ ਦੇ ਉਹਨਾਂ ਦਾ ਫੋਨ ਆਇਆ ਹੈ ਵੀ ਇੱਥੇ ਕੋਈ ਝਗੜਾ ਵਗੈਰਾ ਹੋਇਆ ਕੁਝ ਬੰਦੇ ਹਾਸ ਚ ਲੈ ਆ ਜੋ ਵੀ ਤੱਥ ਹੋਣਗੇ ਜਾਣ ਤੋਂ ਬਾਅਦ ਤੁਹਾਨੂੰ ਦੱਸ ਦਿੱਤੇ ਜਾਣਗੇ ਬਣਦੀ ਲੀਗਲ ਕਾਰਵਾਈ ਅਮਲ ਚ